ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜਿਆਂ ਤੇ ਆਮ ਲੋਕਾਂ ਦੇ ਪ੍ਰਤੀਕਰਮ ਅਤੇ ਵਿਸ਼ਵ ਵਾਤਾਵਰਣ ਦਿਵਸ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਸਾਰੇ ਨਤੀਜੇ ਐਲਾਨੇ ਜਾ ਚੁੱਕੇ ਨੇ। ਇਨ੍ਹਾਂ ਨਤੀਜਿਆਂ ਬਾਰੇ ਸਮਾਜ ਦੇ ਵੱਖੋ-ਵੱਖ ਵਰਗਾਂ ਦੇ ਪ੍ਰਤੀਕਰਮ ਜਾਣਨ ਲਈ akashvani jalandhar ਦੇ ਨੁਮਾਇੰਦਿਆਂ ਨੇ ਉਨ੍ਹਾਂ ਨਾਲ ਗੱਲਬਾਤ ਕੀਤੀ। ਜ਼ਿਲ੍ਹਾ ਹੁਸ਼ਿਆਰਪੁਰ, ਕਪੂਰਥਲਾ, ਮੁਹਾਲੀ ਅਤੇ ਫਰੀਦਕੋਟ ਦੇ ਵਾਸੀ ਇਹਨਾਂ ਨਤੀਜਿਆਂ ਤੋਂ ਖੁਸ਼ ਨੇ ਅਤੇ ਆਉਣ ਵਾਲੀ ਸਰਕਾਰ ਤੋਂ ਦੇਸ਼ ਦੇ ਵਿਕਾਸ ਬਾਰੇ ਕੰਮ ਕਰਨ ਦੀ ਉਮੀਦ ਰੱਖਦੇ ਨੇ।
ਮੈਂ ਡਾਕਟਰ ਅਜੇ ਥੰਮਣ, ਸ਼ਹਿਰ ਗੜ੍ਹਦੀਵਾਲਾ, ਜ਼ਿਲ੍ਹਾ ਹੁਸ਼ਿਆਰਪੁਰ, ਲੋਕਤੰਤਰ ਦੇ ਇਸ ਪਰਬ 'ਤੇ ਆਏ ਨਤੀਜਿਆਂ ਦੀ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਔਰ ਖੁਸ਼ੀ ਮਹਿਸੂਸ ਕਰਦਾ ਹਾਂ ਕਹਿੰਦਾ ਹੋਇਆ ਕਿ ਸਾਡੇ ਦੇਸ਼ ਵਾਸੀਆਂ ਨੇ ਆਪਣੀ ਨੈਤਿਕਤਾ ਨੂੰ ਸਮਝਦੇ ਹੋਏ ਵੱਧ ਚੜ੍ਹ ਕੇ ਮਤਦਾਨ ਕੀਤਾ ਆ। ਜਿਸ ਵੀ ਪਾਰਟੀ ਨੂੰ ਲੋਕਤੰਤਰ ਦੇ ਇਸ ਮਹਾਂਪਰਬ ਵਿੱਚ ਲੋਕਾਂ ਵੱਲੋਂ ਚੁਣਿਆ ਗਿਆ ਹੈ, ਉਹ ਸਾਰੇ ਹੀ ਵਧਾਈ ਦੇ ਪਾਤਰ ਹਨ। ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੂਝਵਾਨ ਵੋਟਰ ਆਪਣੇ ਇਸ ਜਮਹੂਰੀ ਹੱਕ ਨੂੰ ਸਮਝਦੇ ਹੋਏ ਆਉਣ ਵਾਲੇ ਸਮੇਂ ਵਿੱਚ ਵੀ, ਚਾਹੇ ਉਹ ਆਉਣ ਵਾਲੇ ਸਮੇਂ 'ਚ ਵਿਧਾਨ ਸਭਾ ਦੇ ਇਲੈਕਸ਼ਨ ਹਨ ਜਾਂ ਲੋਕ ਸਭਾ ਦੇ ਇਲੈਕਸ਼ਨ ਹਨ, ਉਹਨਾਂ ਵਿੱਚ ਆਪਣੇ ਕੀਮਤੀ ਵੋਟ ਦਾ ਇਸਤੇਮਾਲ ਕਰਕੇ ਜ਼ਰੂਰ ਆਪਣੀ ਨੈਤਿਕਤਾ ਦੇ ਨਾਲ ਵੋਟ ਪਾਉਣਗੇ। ਔਰ ਮੈਂ ਆਸ ਕਰਦਾ ਹਾਂ ਕਿ ਜਿਹੜੀ ਵੀ ਪਾਰਟੀ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਉਹ ਦੇਸ਼ ਵਾਸੀਆਂ ਲਈ ਬਹੁਤ ਵਧੀਆ ਤਰੀਕੇ ਔਰ ਸੁਚੱਜੇ ਢੰਗ ਦੇ ਨਾਲ ਕਾਨੂੰਨ ਦੀ ਪਾਲਣਾ ਕਰਦੇ ਹੋਏ ਵਧੀਆ ਫੈਸਲੇ ਲੈਣ ਔਰ ਲੋਕਾਂ ਨੂੰ ਲੋਕਾਂ ਦੇ ਹੱਕ ਦਿੱਤੇ ਜਾਣ ਔਰ ਦੇਸ਼ ਵਿੱਚ ਰਹਿਣ ਦਾ ਮਾਣ ਪ੍ਰਾਪਤ ਹੋਵੇ।
ਤੋਂ ਮੈਂ ਵੀਰ ਰਜਿੰਦਰ ਰਾਜੂ, ਜ਼ਿਲ੍ਹਾ Chief Director, Anti Corruption Bureau of India, Kapurthala. Punjab ਦੇ ਲੋਕ ਸਭਾ ਇਲੈਕਸ਼ਨਾਂ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ punjab ਦੇ ਵਿੱਚ ਕਿ ਲੋਕ ਇੰਨੇ ਸਿਆਣੇ ਹੋ ਚੁੱਕੇ ਹਨ ਕਿ ਉਹ ਵੋਟ ਪਾਉਣ ਲੱਗੇ ਹਰ ਚੀਜ਼ ਨੂੰ ਹਰ ਤਰਫੋਂ ਪਰਖ ਕੇ, ਦੇਖ ਕੇ, ਕੈਂਡੀਡੇਟ ਨੂੰ ਪਰਖ ਕੇ, ਦੇਖ ਕੇ ਵੋਟ ਕਰ ਰਹੇ ਹਨ। ਇਸ ਕਰਕੇ ਦੋਸਤੋ, ਹੁਣ ਸਰਕਾਰਾਂ ਨੂੰ ਵੀ ਸੋਚ ਸਮਝ ਕੇ ਅੱਗੇ ਕੰਮ ਕਰਨੇ ਚਾਹੀਦੇ ਹਨ ਕਿ ਜੋ ਇਲੈਕ ਇਸ ਇਲੈਕਸ਼ਨ ਦੇ ਵਿੱਚ ਸਾਹਮਣੇ ਆਇਆ, ਆਲ ਓਵਰ ਇੰਡੀਆ ਦੀ ਇਲੈਕਸ਼ਨ ਦੇ ਵਿੱਚ, ਲੋਕ ਸਭਾ ਇਲੈਕਸ਼ਨ ਦੇ ਵਿੱਚ, ਉਸ ਨੂੰ ਦੇਖਦੇ ਹੋਏ ਪਬਲਿਕ ਨੂੰ ਵੀ ਦੇ ਹਿਸਾਬ ਦੇ ਨਾਲ ਹੁਣ ਸਰਕਾਰਾਂ ਨੂੰ ਵੀ ਅੱਖਾਂ ਖੋਲ੍ਹ ਕੇ ਕੰਮ ਕਰਨ ਦੀ ਜ਼ਰੂਰਤ ਹੈ।
ਗੁਰਮੀਤ ਸਿੰਘ ਟਿਵਾਣਾ ਜੀ, ਲੋਕ ਸਭਾ ਹਲਕਾ ਪਟਿਆਲਾ। ਲੋਕਾਂ ਨੇ ਚੌਂਹਠ ਕਰੋੜ ਤੋਂ ਵੱਧ ਵੋਟਾਂ ਪਾਈਆਂ ਜੀ। ਲੋਕ ਲੋਕਤੰਤਰ ਦੀ ਜਿੱਤ ਹੈ ਜੀ ਇਹ। ਇੰਨੀ ਤਾਂ ਯੂਰਪ ਦੇਸ਼ਾਂ ਦੀ ਆਬਾਦੀ ਵੀ ਨਹੀਂ ਹੈਗੀ ਜਿੰਨੀ ਆਪਣੇ ਲੋਕਾਂ ਨੇ ਵੋਟਾਂ ਪਾ ਛੱਡੀਆਂ ਜੀ। ਤੇ ਲੋਕਾਂ ਦੇ ਅੰਦਰ ਬਹੁਤ ਉਤਸ਼ਾਹ ਹੈ। ਜਿਹੜੇ ਵੀ ਲੋਕ ਜਿਹਨੂੰ ਬਣਾਉਣਾ ਚਾਹੁੰਦੇ ਸੀ, ਉਹਨਾਂ ਨੂੰ ਬਣਾਤਾ ਉਹਨਾਂ ਨੇ। ਇਹ ਲੋਕਤੰਤਰ ਦੀ ਜਿੱਤ ਹੈ, ਸਰਾਸਰ ਜਿੱਤ ਹੈ, ਕਿਉਂਕਿ ਲੋਕਾਂ ਨੇ ਜੋ ਚਾਹਿਆ ਉਹੀ ਅੱਗੇ ਆਏ ਹੈ। ਵੋਟਰਾਂ ਦੀ ਜਿੱਤ ਹੈ ਜੀ, ਇਹ ਲੋਕਤੰਤਰ ਦੀ ਜਿੱਤ ਹੈ। ਲੋਕਤੰਤਰ ਨੇ ਦਿਖਾਤਾ ਵੀ ਹਾਂ ਵੀ ਜਿਹਨੂੰ ਵੀ ਲੋਕ ਚਾਹਣ ਉਹਨੂੰ ਬਣਾ ਸਕਦੇ ਨੇ। ਬਹੁਤ ਵੱਡੀ ਜਿੱਤ ਹੈ ਲੋਕਾਂ ਦੀ।
ਮੇਰਾ ਨਾਮ ਨਵਦੀਪ ਸਿੰਘ ਹੈ। ਮੈਂ ਡੋਗਰ ਬਸਤੀ ਫਰੀਦਕੋਟ ਦਾ ਰਹਿਣ ਵਾਲਾ ਹਾਂ। ਭਾਰਤ ਇੱਕ ਲੋਕਤੰਤਰੀ ਦੇਸ਼ ਹੈ। ਭਾਰਤ ਦੇ ਸੰਵਿਧਾਨ ਵਿੱਚ ਨਾਗਰਿਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ। ਭਾਰਤ ਦੇ ਨਾਗਰਿਕਾਂ ਨੇ ਲੋਕ ਸਭਾ ਚੋਣਾਂ ਵਿੱਚ ਆਪਣੀ ਬੜੀ ਸੂਝ-ਬੂਝ ਦੇ ਨਾਲ ਵੋਟ ਦੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਆਪਣੇ ਮਨਪਸੰਦ ਉਮੀਦਵਾਰਾਂ ਨੂੰ ਚੁਣਿਆ ਹੈ। ਲੋਕ ਸਭਾ ਚੋਣਾਂ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋਈਆਂ ਹਨ। ਲੋਕ ਸਭਾ ਚੋਣਾਂ ਨੂੰ ਇਸ ਵਾਰ ਇੱਕ ਜਸ਼ਨ ਦੇ ਰੂਪ ਵਿੱਚ ਮਨਾਇਆ ਗਿਆ, ਜਿਸ ਕਾਰਨ ਸਮੂਹ ਭਾਰਤ ਵਾਸੀ ਵਧਾਈ ਦੇ ਪਾਤਰ ਹਨ।
ਬੀਤੇ ਦਿਨੀ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਗਿਆ। ਇਹ ਦਿਨ ਵਾਤਾਵਰਣ ਪ੍ਰਤੀ ਜਾਗਰੂਕਤਾ ਫੈਲਾਉਣ ਅਤੇ ਵਾਤਾਵਰਣ ਦੇ ਮੁੱਦਿਆਂ ਤੇ ਕੰਮ ਕਰਨ ਲਈ ਮਨਾਇਆ ਜਾਂਦਾ ਹੈ। ਇਸ ਮੌਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਮ ਲੋਕਾਂ, ਅਧਿਆਪਕਾਂ ਅਤੇ ਵਾਤਾਵਰਣ ਪ੍ਰੇਮੀਆਂ ਨੇ ਵਾਤਾਵਰਣ ਨੂੰ ਬਿਹਤਰ ਬਣਾਉਣ ਅਤੇ ਆਪੋ ਆਪਣੇ ਵਿਚਾਰ ਅਤੇ ਉਨ੍ਹਾਂ ਵੱਲੋਂ ਕੀਤੇ ਜਾ ਰਹੇ ਉਪਰਾਲੇ ਸਾਂਝੇ ਕੀਤੇ। ਆਓ ਸੁਣਦੇ ਹਾਂ।
ਮੈਂ Tarsem Singh, principal D A V school Garhdiwala, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬੋਲ ਰਿਹਾ ਹਾਂ। ਇਸ ਸਾਲ ਇਸ ਦਿਵਸ ਦੀ ਥੀਮ ਸਾਡੀ ਭੂਮੀ ਸਾਡਾ ਭਵਿੱਖ ਹੈ। ਇਸ ਸਾਲ ਅਸੀਂ ਸਰਦੀ ਦਾ ਪ੍ਰਕੋਪ ਵੀ ਝੱਲਿਆ ਹੈ ਅਤੇ ਹੁਣ ਗਰਮੀ ਦਾ ਪ੍ਰਕੋਪ ਵੀ ਝੱਲ ਰਹੇ ਹਨ। ਇਹਨਾਂ ਸਾਰੇ ਬਦਲਾਵਾਂ ਦਾ ਮੁੱਖ ਕਾਰਨ ਰੁੱਖਾਂ ਦੀ ਅੰਨ੍ਹੇਵਾਹ ਕਟਾਈ ਹੈ। ਜੇਕਰ ਅਸੀਂ ਆਪਣਾ ਅਤੇ ਆਪਣੇ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਸੁੰਦਰ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਦਰੱਖਤ ਲਾਈਏ, ਦਰੱਖਤ ਲਾ ਕੇ ਉਸ ਨੂੰ ਜ਼ਰੂਰ ਪਾਲਣ।
ਮੈਂ Rajesh Kumar I F S D F O training Hoshiarpur ਬੋਲ ਰਿਹਾ ਹਾਂ। ਸਾਰੇ ਭਾਰਤ ਵਿੱਚ ਅਤੇ ਵਿਸ਼ਵ ਵਿੱਚ ਵਰਲਡ ਇਨਵਾਇਰਨਮੈਂਟ ਡੇ ਮਨਾਇਆ ਗਿਆ ਹੈ। ਵਰਲਡ ਇਨਵਾਇਰਨਮੈਂਟ ਡੇ ਵਨ ਵਿਭਾਗ ਵੱਲੋਂ ਆਪਣੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮਨਾਇਆ ਗਿਆ, ਜਿਸ ਵਿੱਚ ਅਲੱਗ-ਅਲੱਗ ਸਕੂਲਾਂ ਅਤੇ ਕਾਲਜਾਂ ਦੇ ਬੱਚਿਆਂ ਨੂੰ ਨਾਲ ਲੈ ਕੇ, ਐਨ ਜੀ ਓਜ਼ ਨੂੰ ਨਾਲ ਲੈ ਕੇ ਪਲਾਂਟੇਸ਼ਨ ਡਰਾਈਵ ਚਲਾਈਆਂ ਗਈਆਂ। ਬੱਚਿਆਂ ਨੂੰ ਜੰਗਲਾਂ ਦੀ ਮਹੱਤਤਾ, ਪੇੜਾਂ ਦੀ ਮਹੱਤਤਾ, ਵਾਈਲਡ ਲਾਈਫ ਦੀ ਮਹੱਤਤਾ ਬਾਰੇ ਜਾਣੂ ਕਰਾਇਆ ਗਿਆ। ਵਾਟਰ ਟੇਬਲ ਸਾਡਾ ਡਾਊਨ ਜਾ ਰਿਹਾ, ਜਿਸ ਦੇ ਨਾਲ ਆਉਣ ਵਾਲੇ ਸਮੇਂ 'ਚ ਮਨੁੱਖਤਾ ਨੂੰ ਕਾਫੀ ਖਤਰਾ ਹੈ। ਸੋ ਅਸੀਂ ਸਾਰੀਆਂ ਜਿਹੜੀਆਂ ਆਰਟੀਫਿਸ਼ੀਅਲ ਚੀਜ਼ਾਂ ਨੇ ਠੰਡਕ ਪੈਦਾ ਕਰਨ ਵਾਲੀਆਂ, ਇਹ ਇਨਵਾਇਰਨਮੈਂਟ ਦੇ ਵਿੱਚ ਕਲੋਰੋਫਲੋਰੋ ਕਾਰਬਨ ਜਿਹੜੀਆਂ ਰਿਲੀਜ਼ ਕਰਦੀਆਂ ਨੇ, ਜਿਹੜੀਆਂ ਕਿ ਓਜ਼ੋਨ ਲੇਅਰ ਨੂੰ ਖਰਾਬ ਕਰਦੀਆਂ ਨੇ। ਅਸੀਂ ਬਜਾਏ ਏਸੀ ਕੂਲਰਾਂ ਤੋਂ ਆਪਣੇ ਘਰਾਂ ਦੇ ਆਲੇ ਦੁਆਲੇ ਰੁੱਖ ਲਾਈਏ, ਤਾਂ ਜੋ ਸਾਡਾ ਐਟਮੋਸਫੇਅਰ ਠੰਡਾ ਵੀ ਰਹੇ ਅਤੇ ਸਾਫ਼ ਵੀ ਰਹੇ।
ਮੈਂ ਪ੍ਰੇਮ ਚਾਵਲਾ, ਸੂਬਾ ਜਨਰਲ ਸਕੱਤਰ, punjab ਪੈਨਸ਼ਨ ਯੂਨੀਅਨ, ਵਾਸੀ ਅਰਵਿੰਦ ਨਗਰ, ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਪ੍ਰਦੂਸ਼ਣ ਮੁੱਖ ਤੌਰ 'ਤੇ ਸ਼ੋਰ ਪ੍ਰਦੂਸ਼ਣ, ਹਵਾ ਪ੍ਰਦੂਸ਼ਣ, ਜਲ ਪ੍ਰਦੂਸ਼ਣ ਹੈ ਅਤੇ ਇਹ ਪ੍ਰਦੂਸ਼ਣ ਤਾਂ ਹੀ ਖਤਮ ਹੋ ਸਕਦੇ ਹੈ ਜੇ ਅਸੀਂ ਹਵਾ ਦਾ ਪ੍ਰਦੂਸ਼ਣ ਖਤਮ ਕਰਨ ਦੇ ਲਈ ਵੱਧ ਤੋਂ ਵੱਧ ਦਰੱਖਤ ਲਗਾਈਏ। ਦਰੱਖਤ ਇਕੱਲੇ ਲਗਾਉਣ ਦੇ ਨਾਲ ਨਹੀਂ, ਦਰੱਖਤਾਂ ਦਾ ਪਾਲਣ ਪੋਸ਼ਣ ਵੀ ਜਿਹੜਾ ਹੈਗਾ, ਇਹਦੇ ਲਈ ਸੰਬੰਧਿਤ ਪੰਚਾਇਤਾਂ, ਮਿਊਂਸਪਲ ਕਮੇਟੀਆਂ, ਸਮਾਜ ਸੇਵੀ ਸੰਸਥਾਵਾਂ ਅਤੇ ਈਵਨ then ਪ੍ਰਬੰਧਕੀ ਜਿਹੜੇ ਅਧਿਕਾਰੀ ਹੈ, ਉਹਨਾਂ ਨੂੰ ਜ਼ਿੰਮੇਵਾਰ ਬਣਾ ਕੇ ਵੱਧ ਤੋਂ ਵੱਧ ਦਰੱਖਤ ਲਗਾ ਕੇ ਇਹ ਪ੍ਰਦੂਸ਼ਣ ਖਤਮ ਕੀਤੇ ਜਾ ਜਾਣੇ ਚਾਹੀਦੇ ਹੈ।
ਮੈਂ ਏਐਸਆਈ ਗੁਰਬਚਨ ਸਿੰਘ, punjab ਪੁਲਿਸ ਕਪੂਰਥਲਾ। ਵਾਤਾਵਰਨ ਦੇ ਵਾਸਤੇ ਮੈਂ ਬਹੁਤ ਲੰਮੇ ਸਮੇਂ ਤੋਂ ਇਹ ਕੰਮ ਕਰ ਰਿਹਾ ਹਾਂ, ਜਿਸ ਤਰ੍ਹਾਂ ਹਰ ਖੁਸ਼ੀ ਮੌਕੇ 'ਤੇ ਇੱਕ ਪੇੜ ਲਗਾਉਂਦਾ ਹਾਂ ਅਤੇ ਆਮ ਵੀ ਰੂਟੀਨ ਦੇ ਵਿੱਚ ਪੇੜ ਲਗਾਉਣ ਦਾ ਮੇਰਾ ਲਗਾਤਾਰ ਕੰਮ ਜਾਰੀ ਹੈ। ਸਿੰਗਲ ਯੂਜ਼ ਪਲਾਸਟਿਕ ਦੀ ਮੈਂ ਵਰਤੋਂ ਬਿਲਕੁਲ ਨਹੀਂ ਕਰਦਾ, ਕਿਉਂਕਿ ਸਿੰਗਲ ਯੂਜ਼ ਪਲਾਸਟਿਕ ਜਿਹੜਾ ਹੈ ਇੱਕ ਗੰਦਗੀ ਦਾ ਸਾਡਾ ਕਾਰਨ ਹੈ। ਸਬਜ਼ੀ ਅਤੇ ਫਰੂਟ ਜਿਹੜੀਆਂ ਚੀਜ਼ਾਂ ਨੇ ਸਾਡੀਆਂ, ਇਹ ਇਹਨਾਂ ਨੂੰ ਕੱਪੜੇ ਦੇ ਥੈਲੇ ਵਿੱਚ ਹੀ ਤੁਸੀਂ ਲੈ ਕੇ ਆਓ। ਇਹਦੇ ਨਾਲ ਸਿੰਗਲ ਯੂਜ਼ ਪਲਾਸਟਿਕ ਜਿਹੜੀ ਹੈ ਉਹ ਉਸ ਦੀ ਵਰਤੋਂ ਘੱਟ ਸਕਦੀ ਹੈ। ਪਾਣੀ ਦੀ ਬਰਬਾਦੀ ਸਾਨੂੰ ਸਭ ਨੂੰ ਰੋਕਣੀ ਚਾਹੀਦੀ ਹੈ। ਆਉਣ ਵਾਲਾ ਜਿਹੜਾ ਵਿਸ਼ਵ ਯੁੱਧ ਹੈ ਉਹ ਪੀਣ ਵਾਲੇ ਪਾਣੀ 'ਤੇ ਹੀ ਹੋਵੇਗਾ। ਪਾਣੀ ਦੀ ਸੰਭਾਲ ਸਾਨੂੰ ਹਰ ਇੱਕ ਵਿਅਕਤੀ ਨੂੰ ਕਰਨੀ ਚਾਹੀਦੀ ਹੈ।
ਮੈਂ ਡਾਕਟਰ ਆਰਤੀ ਫਾਜ਼ਿਲਕਾ। ਵਾਤਾਵਰਨ ਨੂੰ ਬਚਾਉਣ ਲਈ ਰੁੱਖ ਲਗਾਉਣੇ ਅਤੇ ਉਹਨਾਂ ਦੀ ਸੰਭਾਲ ਕਰਨਾ ਬਹੁਤ ਲਾਜ਼ਮੀ ਹੈ। ਇਸ ਤੋਂ ਇਲਾਵਾ ਪਲਾਸਟਿਕ ਦੀ ਵਰਤੋਂ ਨੂੰ ਘਟਾਉਣ ਅਤੇ ਹੋਰ ਪ੍ਰਦੂਸ਼ਣ ਫੈਲਾਉਣ ਵਾਲੀਆਂ ਵਸਤੂਆਂ ਦੀ ਵਰਤੋਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਆਪਣੇ ਆਸ-ਪਾਸ ਸਫਾਈ ਰੱਖਣੀ ਯਕੀਨੀ ਬਣਾਈ ਜਾਵੇ ਤਾਂ ਜੋ ਅਸੀਂ ਆਪਣੀ ਅਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕੀਏ। ਕੂੜਾ, ਪੱਤੇ ਅਤੇ ਫਸਲਾਂ ਦੀ ਪਰਾਲੀ ਨੂੰ ਸਾੜਨ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਇਹਨਾਂ ਦੇ ਧੂੰਏਂ ਕਰਕੇ ਹਵਾਵਾਂ ਜ਼ਹਿਰੀਲੀਆਂ ਹੋ ਰਹੀਆਂ ਹਨ, ਜਿਸ ਵਿੱਚ ਸਾਹ ਲੈਣਾ ਕਾਫੀ ਔਖਾ ਹੋ ਜਾਂਦਾ ਹੈ।
ਮੈਂ ਗੁਰਮੁਖ, ਰੁੱਖ, ਕੁੱਖ ਤੇ ਪਾਣੀ ਨਾ ਸਾਂਭੇ ਤਾਂ ਖਤਮ ਕਹਾਣੀ। ਤਾਪਮਾਨ ਪੰਜਾਹ ਡਿਗਰੀ ਦੇ ਲਾਗੇ ਛਾਗੇ ਪਹੁੰਚ ਰਿਹਾ ਹੈ, ਜਦੋਂ ਕਿ ਪੰਜਾਹ ਡਿਗਰੀ ਤੇ ਆਂਡੇ ਉਬਲ ਜਾਂਦੇ ਹਨ। ਤੇ ਜਰਾ ਸੋਚੋ, ਜੇ ਇਹੀ ਹਾਲਤ ਰਹੇ ਤਾਂ ਮਨੁੱਖੀ ਸਰੀਰ ਵੀ ਜਿਉਂਦੇ ਜੀ ਉਬਲ ਜਾਵੇਗਾ। ਅਜੇ ਵੀ ਵੇਲਾ ਹੈ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਆਪਣੇ ਵਾਤਾਵਰਨ ਨੂੰ ਸਾਂਭਣ ਲਈ ਵੱਧ ਤੋਂ ਵੱਧ ਪੌਦੇ ਲਗਾ ਕੇ ਇਹਨਾਂ ਦੀ ਸਾਂਭ ਸੰਭਾਲ ਕਰੀਏ। ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਆਪਣੀ ਧਰਤੀ ਮਾਂ ਨੂੰ ਅੱਗਾਂ ਲਗਾ ਕੇ ਤਿਲ ਤਿਲ ਮਰਨ ਲਈ ਮਜਬੂਰ ਨਾ ਕਰੋ।
ਮੈਂ ਤੁਹਾਡਾ ਆਪਣਾ ਸੁੱਖ ਵਾਲਾ ਗੁਰਦਾਸਪੁਰ ਤੋਂ। ਵਾਤਾਵਰਨ ਸ਼ੁੱਧ ਹੈ, ਹਵਾ ਸ਼ੁੱਧ ਹੈ, ਪਾਣੀ ਸ਼ੁੱਧ ਹੈ, ਤਾਂ ਹੀ ਸਾਡੇ ਜੀਵਨ ਦਾ ਮੁੱਲ ਹੈ, ਤਾਂ ਹੀ ਅਸੀਂ ਚੰਗੀ ਤਰ੍ਹਾਂ ਘੁੰਮ ਸਕਦੇ ਹਾਂ, ਸਾਹ ਲੈ ਸਕਦੇ ਹਾਂ, ਤਾਂ ਹੀ ਸਾਡੇ ਅੱਗੇ ਬੱਚਿਆਂ ਦਾ ਭਵਿੱਖ ਵੀ ਸਹੀ ਰਹੂਗਾ। ਔਰ ਮੈਂ ਸਪੈਸ਼ਲੀ ਬੇਨਤੀ ਕਰਨਾ ਚਾਹੂੰਗਾ ਆਪਣੇ ਕਿਸਾਨ ਵੀਰਾਂ ਨੂੰ ਵੀ, ਨਾੜ ਨੂੰ ਅੱਗ ਨਾ ਲਾਈਏ, ਕਿਉਂਕਿ ਉਹਦੇ ਨਾਲ ਵੀ ਵਾਤਾਵਰਨ ਬਹੁਤ ਦੂਸ਼ਿਤ ਹੁੰਦਾ ਹੈ। ਔਰ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ, ਕਈ ਲੋਕ ਨੇ ਮੈਂ ਦੇਖਿਆ ਜੋ ਸਾਡੀਆਂ ਨਹਿਰਾਂ ਨੂੰ ਗੰਦਲੀਆਂ ਕਰਦੇ ਨੇ, ਉਹਨਾਂ ਵਿੱਚ ਲਿਫਾਫੇ ਸੁੱਟਦੇ ਨੇ ਭਰ ਭਰ ਕੇ ਕੂੜੇ ਦੇ, ਹੋਰ ਜੋ ਟੂਣੇ ਟਾਣੇ ਕਰਕੇ ਜੋ ਨਹਿਰਾਂ ਵਿੱਚੋਂ ਸੁੱਟ ਦਿੰਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵਹਿਮਾਂ ਭਰਮਾਂ ਤੋਂ ਉੱਠ ਕੇ ਆਪਣੀ ਪਾਣੀ ਨੂੰ ਵੀ ਸ਼ੁੱਧ ਕਰੀਏ।
मैं मनप्रीत लूम्बा, आर्ट ऑफ लिविंग से। वा भूमि गा गगन वा वायु आ अग्नि ना नीर, सभी तत्वों का सम्मान करके ही हम पर्यावरण को बचा सकते हैं। पेड़ लगाने से बहुत सारी चीज़ें, इन पांच तत्वों को हम विलीन होने से बचा सकते हैं। इसीलिए हमें अधिक से अधिक पेड़ लगाने चाहिए। जब कभी आप किसी भी जंगल में जाएंगे तो देखेंगे वहाँ बहुत से जानवर रहते हैं, लेकिन धरती इतनी स्वच्छ सुंदर है, वो धरती को गंदा बिल्कुल नहीं करते। लेकिन मनुष्य जहाँ भी रहते हैं वहीं पर्यावरण को दूषित करते रहते हैं। प्राचीन भारत में पर्यावरण की ईश्वर के रूप में पूजा होती और ये धरती बहुत पवित्र है और हमने इसका आदर करना है।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੁਹਾਲੀ ਤੋਂ ਮਨੋਜ ਕਿਰਤਰ, ਫਰੀਦਕੋਟ ਤੋਂ ਤਰਸੇਮ ਚਾਨਣਾ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਗੁਰਦਾਸਪੁਰ ਤੋਂ ਬਿਸ਼ੰਬਰ ਦਾਸ ਬਿੱਟੂ, ਕਪੂਰਥਲਾ ਤੋਂ ਸੁਕੇਤ ਗੁਪਤਾ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।